ਹੁਣ ਰਾਜਾ ਵੜਿੰਗ ਤੇ ਉਸ ਦੀ ਪਤਨੀ ਤੇ Ravneet Bittu ਦੇ ਵੱਲੋਂ ਨਿਸ਼ਾਨਾ ਸਾਧਿਆ ਗਿਆ ਤੇ ਵੱਡੇ ਸਵਾਲ ਖੜੇ ਕੀਤੇ ਗਏ ਨੇ। ਸਵਾਲ ਖੜੇ ਇਸ ਲਈ ਕੀਤੇ ਗਏ ਨੇ ਕਿਉਂਕਿ ਬੀਤੇ ਦਿਨੀ Bains ਭਰਾਵਾਂ ਨੂੰ Congress ਦੇ ਵਿੱਚ ਰਾਹੁਲ ਗਾਂਧੀ ਦੇ ਵੱਲੋਂ ਜੋ ਆ ਸ਼ਾਮਲ ਕਰਵਾਇਆ ਗਿਆ, ਜਿਸ ਤੋਂ ਬਾਅਦ ਹੁਣ Ravneet Bittu ਨੇ ਐਕਸ ਉੱਤੇ ਟੈਗ ਕੀਤਾ ਰਾਜਾ ਵੜਿੰਗ ਨੂੰ, ਅੰਮ੍ਰਿਤਾ ਵੜਿੰਗ ਨੂੰ, ਰਾਹੁਲ ਗਾਂਧੀ ਨੂੰ ਤੇ ਸਵਾਲ ਕੀਤੇ ਨੇ ਕਿ Bains ਜਿਸ ਦੇ ਉੱਪਰ ਜੋ ਇਲਜ਼ਾਮ ਲੱਗੇ ਹੋਏ ਨੇ, ਤਾਂ ਹੁਣ ਕੀ ਉਹ ਲੋਕਾਂ ਦੇ ਵਿੱਚ ਵਿਚਰੇਗਾ, ਮੀਟਿੰਗਾਂ ਦੇ ਵਿੱਚ ਵਿਚਰੇਗਾ? ਤਾਂ ਕੀ ਜੋ ਲੁਧਿਆਣਾ ਦੇ ਵਿੱਚ ਜੋ ਔਰਤਾਂ ਹੈਗੀਆਂ ਉਹਨਾਂ ਦੀ ਸੇਫਟੀ ਦੀ ਗਾਰੰਟੀ ਤੁਸੀਂ ਲੈਂਦੇ ਹੋ? ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਜੋ ਹੈ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਦੇ ਲਈ ਸਿਆਸੀ ਪਾਰਟੀਆਂ ਦੇ ਵੱਲੋਂ ਲਗਾਤਾਰ ਬਿਆਨਬਾਜ਼ੀਆਂ ਕੀਤੀਆਂ ਜਾ ਰਹੀਆਂ ਨੇ। ਅਜਿਹੇ ਦੇ ਵਿਚਕਾਰ ਜੇਕਰ ਗੱਲ ਕਰੀਏ ਤਾਂ ਹੁਣ ਬਿਆਨਬਾਜ਼ੀਆਂ ਕਰਦਿਆਂ Ravneet Bittu ਨੇ ਇੱਕ ਬਿਆਨ ਦਿੱਤਾ ਹੈ, ਮਾਫ ਕਰਨਾ, ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ Ravneet Bittu ਦੇ ਵੱਲੋਂ ਜੋ ਆ ਟਵੀਟ ਕੀਤਾ ਗਿਆ, ਉਹਨਾਂ ਦੇ ਵੱਲੋਂ ਟਵੀਟ ਕਰਕੇ ਨਿਸ਼ਾਨੇ ਸਾਧੇ ਗਏ ਨੇ ਵੜਿੰਗ ਦੇ ਉੱਪਰ ਤੇ ਨਾਲ ਹੀ ਹਾਈ ਕਮਾਂਡ ਦੇ ਉੱਪਰ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਬਿੱਟੂ ਨੇ ਸੋਸ਼ਲ ਮੀਡੀਆ ਉੱਤੇ ਕੀ ਲਿਖਿਆ ਹੈ। ਬਿੱਟੂ ਨੇ ਲਿਖਿਆ ਹੈ, ਮੈਂ ਲੁਧਿਆਣੇ ਦੀਆਂ ਬੀਬੀਆਂ ਨੂੰ ਬੇਨਤੀ ਕਰਦਾ ਹਾਂ ਕਿ ਜੋ Congress ਦੀਆਂ ਮੀਟਿੰਗਾਂ ਦੇ ਵਿੱਚ ਸੱਦੀਆਂ ਜਾਂਦੀਆਂ ਹਨ, ਅੰਮ੍ਰਿਤਾ ਜੀ ਨੂੰ ਇਹ ਸਾਰੇ ਸਵਾਲ ਕਰਨ ਕਿ IPC ਦੀ ਧਾਰਾ 376 ਅਧੀਨ ਇੱਕ ਦੋਸ਼ੀ ਜੋ ਹੁਣੇ-ਹੁਣੇ Congress ਪਾਰਟੀ ਦੇ ਵਿੱਚ ਸ਼ਾਮਲ ਹੋਇਆ, ਉਹ ਵੀ ਜਨਤਕ ਇਕੱਠ ਦਾ ਹਿੱਸਾ ਬਣੇਗਾ, ਉਹ ਵੀ ਜਨਤਕ ਮੀਟਿੰਗਾਂ ਦੇ ਵਿੱਚ ਸ਼ਾਮਲ ਹੋਵੇਗਾ? ਜੇਕਰ ਹਾਂ, ਤਾਂ ਕੀ ਤੁਸੀਂ ਲੁਧਿਆਣਾ ਦੀਆਂ ਔਰਤਾਂ ਦੀ ਸੁਰੱਖਿਆ ਯਕੀਨੀ ਬਣਾਓਗੇ? ਮਾਂ ਦਿਵਸ ਤੇ Congress ਹਾਈ ਕਮਾਂਡ ਦਾ ਸ਼ਰਮਨਾਕ ਕਾਰਾ। ਤਾਂ ਇਹ ਟਵੀਟ ਜਿਹੜਾ ਆ ਉਹ ਕੀਤਾ ਗਿਆ ਹੈ ਰਵਨੀਤ ਸਿੰਘ ਬਿੱਟੂ, ਜੋ ਕਿ ਬੀਜੇਪੀ ਦਾ ਉਮੀਦਵਾਰ ਹੈ ਲੁਧਿਆਣਾ ਤੋਂ, ਜਿਸ ਦੇ ਵੱਲੋਂ ਲਗਾਤਾਰ ਤੰਜ ਕੱਸੇ ਜਾ ਰਹੇ ਨੇ ਵਿਰੋਧੀ ਪਾਰਟੀਆਂ ਤੇ। ਤਾਂ ਹੁਣ ਇੱਕ ਇਹ ਵੀ ਤੰਜ ਕੱਸਿਆ ਗਿਆ ਜਿਸ ਦੇ ਵਿੱਚ Bains ਭਰਾਵਾਂ ਨੂੰ ਉਹਨੇ ਨਿਸ਼ਾਨੇ ਤੇ ਰੱਖਿਆ ਤੇ ਨਾਲ ਹੀ ਵੜਿੰਗ ਪਰਿਵਾਰ ਨੂੰ ਵੀ ਸਵਾਲ ਕੀਤਾ, ਹਾਈ ਕਮਾਂਡ ਨੂੰ ਵੀ ਸਵਾਲ ਕੀਤਾ ਤੇ ਇਸ ਦਾ ਜਵਾਬ ਵੀ ਮੰਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਸਿਮਰਜੀਤ Bains ਨੇ ਆਪਣੇ ਵੱਡੇ ਭਰਾ ਬਲਵਿੰਦਰ ਸਿੰਘ Bains ਨਾਲ ਬੀਤੇ ਦਿਨੀ ਹੀ ਦਿੱਲੀ Congress ਹਾਈ ਕਮਾਂਡ ਦੇ ਨਾਲ ਮੁਲਾਕਾਤ ਕੀਤੀ ਸੀ। ਦੋਵੇਂ ਭਰਾ ਰਾਹੁਲ ਗਾਂਧੀ ਦੀ ਅਗਵਾਈ ਦੇ ਵਿੱਚ Congress ਦੇ ਵਿੱਚ ਸ਼ਾਮਲ ਹੋਏ। ਦੋਵੇਂ ਭਰਾ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਲਈ ਚੋਣ ਪ੍ਰਚਾਰ ਵੀ ਕਰਨਗੇ। Bains ਬ੍ਰਦਰ ਦੇ ਵਜੋਂ ਇਹ ਮਸ਼ਹੂਰ ਨੇ। ਉਹ ਆਤਮ ਨਗਰ ਅਤੇ ਲੁਧਿਆਣਾ ਦੱਖਣੀ ਵਿਧਾਨ ਸਭਾ ਦੀ ਨੁਮਾਇੰਦਗੀ ਕਰਦੇ ਸਨ। ਇਸ ਤੋਂ ਪਹਿਲਾਂ 2019 ਦੀ ਗੱਲ ਕਰੀਏ ਤਾਂ 2019 ਦੀਆਂ ਆਮ ਚੋਣਾਂ ਦੇ ਵਿੱਚ ਸਿਮਰਜੀਤ Bains, ਜਿਸ ਨੇ ਲੋਕ ਇਨਸਾਫ ਪਾਰਟੀ ਦੀ ਟਿਕਟ ਤੇ ਚੋਣ ਵੀ ਲੜੀ ਸੀ ਤੇ ਲਗਭਗ 3.7 ਲੱਖ ਵੋਟਾਂ ਹਾਸਲ ਵੀ ਕੀਤੀਆਂ ਸਨ। ਉਹ ਜੋ ਹੈ ਇਹਨਾਂ ਚੋਣਾਂ ਦੇ ਵਿੱਚ ਉਪ ਜੇਤੂ ਵੀ ਰਹੇ ਸਨ। ਤਾਂ Bains ਬ੍ਰਦਰਜ਼ ਨੇ ਇਸ ਮੁਤਲਕ ਇਹ ਵੀ ਕਿਹਾ ਹੈ, ਜਦੋਂ Congress ਦੇ ਵਿੱਚ ਸ਼ਾਮਲ ਹੋ ਗਏ ਨੇ, ਕਿ ਬਿਨਾਂ ਸ਼ਰਤ Congress ਪਾਰਟੀ ਦੇ ਵਿੱਚ ਉਹ ਸ਼ਾਮਲ ਹੋ ਰਹੇ ਨੇ ਅਤੇ ਭਰੋਸਾ ਇਹ ਵੀ ਦਿਵਾਇਆ ਹੈ ਕਿ ਉਹ ਸਿਰਫ ਲੁਧਿਆਣਾ ਦੇ ਵਿੱਚ ਹੀ ਨਹੀਂ, ਸਗੋਂ ਸੂਬੇ ਦੇ ਹੋਰ ਇਲਾਕਿਆਂ ਦੇ ਵਿੱਚ ਵੀ ਪਾਰਟੀ ਦੀ ਜਿੱਤ ਨੂੰ ਯਕੀਨੀ ਬਣਾਉਣਗੇ। ਲੋਕ ਇਨਸਾਫ ਪਾਰਟੀ ਦਾ ਰਸਮੀ ਤੌਰ ਉੱਤੇ Congress ਪਾਰਟੀ ਦੇ ਵਿੱਚ ਰਲੇਵਾ ਹੋ ਚੁੱਕਿਆ ਹੈ। ਬਲਵਿੰਦਰ Bains ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਮੈਂਬਰ ਵੀ ਹਨ। ਇਸ ਤੋਂ ਪਹਿਲਾਂ ਉਹਨਾਂ ਨੇ Congress ਦੇ ਸਾਬਕਾ ਪ੍ਰਧਾਨ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਕੀਤੀ ਸੀ। ਮੁਲਾਕਾਤ ਕਰਨ ਤੋਂ ਬਾਅਦ ਇਹ ਫੈਸਲਾ ਜਿਹੜਾ ਲਿਆ ਗਿਆ, ਜਿਸ ਤੋਂ ਬਾਅਦ ਟਵਿੱਟਰ ਤੇ ਫੋਟੋ ਪਾਈ ਗਈ, ਜਿੱਥੇ ਇਹ ਵੀ ਦੱਸਿਆ ਗਿਆ ਕਿ ਹੁਣ ਜੋ Bains ਭਰਾ ਨੇ ਉਹ Congress ਦੇ ਵਿੱਚ ਸ਼ਾਮਲ ਹੋ ਗਏ ਨੇ। ਤਾਂ ਇਸ ਨੂੰ ਲੈ ਕੇ Ravneet Bittu ਦੇ ਵੱਲੋਂ ਤੰਜ ਕੱਸਿਆ ਗਿਆ ਹੈ ਕਿ ਹੁਣ Congress ਦੇ ਵਿੱਚ ਜਦੋਂ Bains ਭਰਾ ਸ਼ਾਮਲ ਹੋਏ ਨੇ ਤਾਂ ਜਨਤਕ ਮੀਟਿੰਗ ਜਦੋਂ ਹੋਵੇਗੀ ਤਾਂ ਕੀ ਉੱਥੇ ਵੀ ਜਨਤਕ ਮੀਟਿੰਗ ਦੇ ਵਿੱਚ Bains ਭਰਾ ਜਾਣਗੇ ਜਿਨ੍ਹਾਂ ਦੇ ਉੱਪਰ ਮਾਮਲੇ ਦਰਜ ਨੇ? ਤਾਂ ਤੁਹਾਨੂੰ ਦੱਸ ਦਈਏ, Bains ਦੇ Congress ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਵਿਰੋਧੀਆਂ ਦੇ ਵਿੱਚ ਵੀ ਚੋਣ ਜਿੱਤਣ ਦੀ ਚਿੰਤਾ ਹੁਣ ਵੱਧ ਗਈ ਹੈ। ਕਿ ਦੱਸ ਦਈਏ ਕਿ Congress ਤੋਂ ਪਹਿਲਾਂ Bains ਨੇ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਦੀ ਜੋ ਆ ਚਰਚਾ ਵੀ ਸਾਹਮਣੇ ਆ ਰਹੀ ਸੀ ਕਿ ਜੋ Bains ਭਰਾ ਨੇ ਉਹ ਸ਼ਾਮਲ ਹੋ ਸਕਦੇ ਨੇ ਬੀਜੇਪੀ ਦੇ ਵਿੱਚ, ਲੇਕਿਨ ਵਿੱਚ ਵਿਚਾਲੇ ਹੁਣ ਜੋ ਖਬਰ ਸਾਹਮਣੇ ਆ ਰਹੀ ਹੈ ਕਿ ਜੋ Bains ਭਰਾ ਨੇ ਉਹ Congress ਦੇ ਵਿੱਚ ਸ਼ਾਮਲ ਤਾਂ ਹੋ ਹੀ ਗਏ ਨੇ, ਜਿਸ ਤੋਂ ਬਾਅਦ ਲਗਾਤਾਰ ਬਿਆਨਬਾਜ਼ੀਆਂ ਵੀ ਸ਼ੁਰੂ ਹੋ ਗਈਆਂ ਨੇ ਵਿਰੋਧੀ ਪਾਰਟੀਆਂ ਦੇ ਵੱਲੋਂ। Congress ਦੇ ਵਿੱਚ ਰਹਿ ਚੁੱਕੇ ਰਵਨੀਤ ਸਿੰਘ ਬਿੱਟੂ ਜੋ ਕਿ ਬੀਜੇਪੀ ਦੇ ਵਿੱਚ ਸ਼ਾਮਲ ਹੋਏ ਤੇ Congress ਦੇ ਉੱਪਰ ਲਗਾਤਾਰ ਨਿਸ਼ਾਨੇ ਸਾਧੇ ਜਾ ਰਹੇ ਨੇ। ਲੁਧਿਆਣਾ ਤੋਂ ਲੋਕ ਸਭਾ ਉਮੀਦਵਾਰ ਨੇ ਜਿਨ੍ਹਾਂ ਦੇ ਵੱਲੋਂ ਤੰਜ ਲਗਾਤਾਰ ਕਸੇ ਜਾ ਰਹੇ ਨੇ। ਤਾਂ ਉਹਨਾਂ ਨੇ ਅੰਮ੍ਰਿਤਾ ਵੜਿੰਗ ਨੂੰ ਵੀ ਸਵਾਲ ਕੀਤਾ ਹੈ ਤੇ ਨਾਲ ਹੀ ਇਹ ਵੀ ਕਿਹਾ ਹੈ ਕਿ ਕੀ ਗਰੰਟੀ ਲਈ ਜਾਂਦੀ ਹੈ ਇਹਨਾਂ ਦੇ ਵੱਲੋਂ ਜਿਸ ਦੇ ਉੱਪਰ 376 ਤਹਿਤ ਮਾਮਲਾ ਦਰਜ ਹੈ। ਉਹਨਾਂ ਨੂੰ ਇੱਕ ਤਾਂ Congress ਪਾਰਟੀ ਦੇ ਵਿੱਚ ਸ਼ਾਮਲ ਕਰ ਲਿਆ, ਉਸ ਤੋਂ ਬਾਅਦ ਉਹ ਮੀਟਿੰਗਾਂ ਦੇ ਵਿੱਚ ਵੀ ਜਾਵੇਗਾ। ਤਾਂ ਲੋਕ ਸਭਾ ਚੋਣਾਂ ਦੇ ਲਈ ਚੋਣ ਪ੍ਰਚਾਰ ਦਾ ਸਿਲਸਿਲਾ ਜਾਰੀ ਹੈ ਤੇ ਹੁਣ 1 ਤਰੀਕ ਨੂੰ ਵੋਟਾਂ ਪੈਣਗੀਆਂ, 1 ਜੂਨ ਨੂੰ, ਤੇ 4 ਤਰੀਕ ਨੂੰ ਰਿਜ਼ਲਟ ਆਉਣੇ ਨੇ। ਤਾਂ ਇਸ ਨੂੰ ਲੈ ਕੇ ਲਗਾਤਾਰ ਸਿਆਸਤ ਭਖੀ ਹੋਈ ਹੈ, ਗਰਮਾ ਗਰਮੀ ਦਾ ਮਾਹੌਲ ਵੀ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਜਿੱਥੇ ਇੱਕ ਪਾਸੇ ਚੋਣ ਪ੍ਰਚਾਰ ਕੀਤਾ ਜਾ ਰਿਹਾ, ਨੋਮੀਨੇਸ਼ਨਸ ਵੀ ਕੀਤੀਆਂ ਜਾ ਰਹੀਆਂ ਨੇ, ਭਰੀਆਂ ਜਾ ਰਹੀਆਂ ਨੇ, ਤਾਂ ਅਜਿਹੇ ਦੇ ਵਿਚਕਾਰ ਜਦੋਂ ਨੋਮੀਨੇਸ਼ਨ ਕਰਨ ਦੇ ਲਈ Ravneet Singh Bittu ਜੋ ਆ ਨੋਮੀਨੇਸ਼ਨ ਭਰਨ ਦੇ ਲਈ ਜਾਂਦੇ ਨੇ ਤਾਂ ਮੌਕੇ ਤੇ ਲੋਕਾਂ ਦਾ ਇੰਨਾ ਜ਼ਿਆਦਾ ਇਕੱਠ ਹੁੰਦਾ ਹੈ, ਜਿਸ ਤੋਂ ਬਾਅਦ ਜੋ ਆ Ravneet Bittu ਇਹ ਵੀ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਇਕੱਠ ਦੇਖ ਕੇ ਹੀ ਤੁਸੀਂ ਅੰਦੇਸ਼ਾ ਲਗਾ ਲਓ ਕਿ ਇਸ ਵਾਰੀ ਜਿੱਤ ਜਿਹੜੀ ਹੈ ਉਹ ਬੀਜੇਪੀ ਦੀ ਪੱਕੀ ਹੈ ਤੇ Ravneet Bittu ਜ਼ਰੂਰ ਜਿੱਤੇਗਾ। ਤਾਂ ਬੀਜੇਪੀ ਦੇ ਵੱਲੋਂ ਨਾਰੇ ਜਿਹੜੇ ਲਗਾਏ ਜਾ ਰਹੇ ਨੇ ਇਸ ਵਾਰ 400 ਤੋਂ ਪਾਰ। ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਉਹਨਾਂ ਦੇ ਵੱਲੋਂ ਵੀ ਲਗਾਤਾਰ ਨਾਰੇ ਲਗਾਏ ਜਾ ਰਹੇ ਨੇ 13-0। ਤੇ ਹੋਰ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ, ਬਹੁਜਨ ਸਮਾਜ ਪਾਰਟੀ ਦੀ ਗੱਲ ਕਰ ਲਈਏ, Congress ਦੀ ਗੱਲ ਕਰ ਲਈਏ, ਇਹਨਾਂ ਸਾਰਿਆਂ ਦੇ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ ਕਿ ਇਹ ਇਸ ਵਾਰੀ ਜਿੱਤ ਕੇ ਹੀ ਰਹਿਣਗੇ। ਤਾਂ ਜਿੱਥੇ ਵਿਰੋਧੀਆਂ ਦੀ ਗੱਲ ਕਰੀਏ ਤਾਂ ਮੌਜੂਦਾ ਸਰਕਾਰ ਨੂੰ ਲੈ ਕੇ ਉਹਨਾਂ ਦੇ ਵੱਲੋਂ ਵੀ ਤੰਜ ਕੱਸੇ ਜਾ ਰਹੇ ਨੇ ਕਿ ਆਮ ਆਦਮੀ ਪਾਰਟੀ, ਜਿਸ ਨੂੰ ਕਿ ਵਿਧਾਨ ਸਭਾ ਦੇ ਵਿੱਚ ਵੱਡੀ ਜਿੱਤ ਹਾਸਲ ਹੋਈ ਸੀ, ਜਿਸ ਨੂੰ ਕੋਈ ਵੀ ਯਕੀਨ ਨਹੀਂ ਸੀ ਕਿ ਅਜਿਹੀ ਜਿੱਤ ਮਿਲ ਸਕਦੀ ਹੈ, 92 ਸੀਟਾਂ ਜਿਤਾ ਦਿੱਤੀਆਂ ਜਾਂਦੀਆਂ ਨੇ, ਤਾਂ ਹੁਣ ਲੋਕਾਂ ਨੂੰ ਸਮਝ ਆ ਚੁੱਕੀ ਹੈ, ਹੁਣ ਲੋਕਾਂ ਦੇ ਵੱਲੋਂ ਆਮ ਆਦਮੀ ਪਾਰਟੀ ਨੂੰ ਵੋਟ ਨਹੀਂ ਪਾਈ ਜਾਵੇਗੀ, ਵਿਰੋਧੀਆਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ। ਦੂਜੇ ਪਾਸੇ ਜੇਕਰ ਗੱਲ ਕਰੀਏ ਬੀਜੇਪੀ ਦੀ ਤਾਂ ਬੀਜੇਪੀ ਦੇ ਵੱਲੋਂ ਜੋ ਆ ਲਗਾਤਾਰ ਚੋਣ ਪ੍ਰਚਾਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਪਰ ਕੋਸ਼ਿਸ਼ਾਂ ਦੇ ਵਿਚਕਾਰ ਹੀ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਵੀ ਜਿਹੜਾ ਆ ਕਰਨਾ ਪੈਂਦਾ ਹੈ। ਤਾਂ ਮੁਸ਼ਕਲਾਂ ਦੇ ਵਿਚਾਲੇ ਹੁਣ ਕਿਤੇ ਨਾ ਕਿਤੇ ਬੀਜੇਪੀ ਜੋ ਆ ਮੁਸ਼ਕਲਾਂ ਦੇ ਵਿੱਚ ਇਸ ਲਈ ਆ ਰਹੇ ਨੇ ਕਿਉਂਕਿ ਚੋਣ ਪ੍ਰਚਾਰ ਕਰਨ ਜਾਂਦੇ ਨੇ, ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾਂਦਾ ਹੈ, ਲਗਾਤਾਰ ਸਵਾਲ ਜਵਾਬ ਕੀਤੇ ਜਾਂਦੇ ਨੇ, ਤਾਂ ਇੱਕ ਇਮੇਜ ਜੋ ਆ ਉਹ ਕ੍ਰੀਏਟ ਹੁੰਦੀ ਹੈ ਕਿ ਬੀਜੇਪੀ ਜੋ ਹੈ ਉਹ ਨਹੀਂ ਜਿੱਤ ਸਕਦੀ, ਪਰ ਕਿਤੇ ਨਾ ਕਿਤੇ ਬੀਜੇਪੀ ਜੋ ਆ ਉਹ ਵੀ ਜਿੱਤ ਸਕਦੀ ਹੈ, ਇਹ ਜੋ ਹੈ ਪਾਰਟੀਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ। Congress ਦੀ ਗੱਲ ਕਰ ਲਈਏ ਤਾਂ Congress ਦੇ ਵੱਲੋਂ ਵੀ ਦਾਅਵੇ ਕੀਤੇ ਜਾ ਰਹੇ ਨੇ ਕਿ ਹੁਣ ਪੰਜਾਬ ਦੀ ਆਵਾਮ ਨੇ ਪਾਰਟੀ ਜੋ ਹੈ ਉਹ ਦੇਖ ਲਈ ਹੈ, ਮੌਜੂਦਾ ਸਰਕਾਰ ਦੀ ਵੀ ਉਹਨਾਂ ਨੇ ਰਣਨੀਤੀ ਦੇਖ ਲਈ ਹੈ ਕਿਸ ਤਰੀਕੇ ਨਾਲ ਕੰਮ ਕੀਤੇ ਜਾ ਰਹੇ ਨੇ, ਤਾਂ Congress ਨੂੰ ਜਿੱਤ ਹਾਸਲ ਹੋ ਸਕਦੀ ਹੈ। ਤਾਂ ਲਗਾਤਾਰ ਬਿਆਨਬਾਜ਼ੀਆਂ ਜਾਰੀ ਨੇ, Ravneet Bittu ਦੇ ਵੱਲੋਂ ਤੰਜ ਕੱਸਿਆ ਗਿਆ ਤੇ ਨਾਲ ਹੀ ਵੱਡੇ ਸਵਾਲ ਜੋ ਆ ਉਹ ਖੜੇ ਕੀਤੇ ਗਏ ਨੇ ਰਾਜਾ ਵੜਿੰਗ ਹਾਈ ਕਮਾਂਡ ਤੇ ਨਾਲ ਹੀ ਜੋ ਆ ਅੰਮ੍ਰਿਤਾ ਵੜਿੰਗ ਤੇ। ਤਾਂ ਲੁਧਿਆਣਾ ਦੇ ਵਿੱਚ ਜੋ ਇਸ ਦੇ ਵਿੱਚ ਜੋ Ravneet Bittu ਮੈਦਾਨ ਦੇ ਵਿੱਚ ਨਿਤਰੇ ਹੋਏ ਨੇ, ਤਾਂ ਅਜਿਹੇ ਦੇ ਵਿਚਕਾਰ ਉਹਨਾਂ ਦੇ ਵੱਲੋਂ ਲਗਾਤਾਰ ਬਿਆਨਬਾਜ਼ੀਆਂ ਜਾਰੀ ਨੇ। ਹੁਣ ਇਹ ਦੇਖਣਾ ਹੋਵੇਗਾ ਕਿ ਆਖਰ ਉਹਨਾਂ ਦੇ ਵੱਲੋਂ ਜੋ ਆ ਤੰਜ ਜੋ ਕਸੇ ਗਏ ਨੇ, ਜੋ ਸਵਾਲ ਚੁੱਕੇ ਗਏ ਨੇ, ਉਸ ਦੇ ਆਧਾਰ ਤੇ ਹੁਣ ਕੀ ਜਵਾਬ ਅੱਗਿਓਂ ਦੀ Congress ਹਾਈ ਕਮਾਂਡ ਦਿੰਦੀ ਹੈ ਜਾਂ ਫਿਰ ਅੱਗਿਓਂ ਦੀ ਅੰਮ੍ਰਿਤਾ ਵੜਿੰਗ ਜਾਂ ਫਿਰ ਰਾਜਾ ਵੜਿੰਗ ਦੇ ਵੱਲੋਂ ਇਸ ਦਾ ਕੀ ਪਲਟਵਾਰ ਕੀਤਾ ਜਾਂਦਾ ਹੈ। ਕਿਉਂਕਿ ਜਦੋਂ ਰਵਨੀਤ ਸਿੰਘ ਬਿੱਟੂ ਜਦੋਂ ਮੌਕੇ ਤੋਂ ਜੋ ਉਹਨਾਂ ਦਾ ਆਪਣਾ ਸਰਕਾਰੀ ਘਰ ਹੈ ਉਹਦੇ ਵਿੱਚੋਂ ਜਦੋਂ ਉਹ ਨਿਕਲ ਗਏ ਸੀਗੇ, ਉਹਨਾਂ ਨੂੰ ਨਗਰ ਨਿਗਮ ਦੇ ਵੱਲੋਂ ਲੈਟਰ ਜਾਰੀ ਕੀਤਾ ਗਿਆ ਸੀ, ਨੋਟਿਸ ਭੇਜ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਅੱਧੀ ਰਾਤ ਨੂੰ ਹੀ ਉਹ ਮੌਕੇ ਤੋਂ ਬੰਗਲਾ ਖਾਲੀ ਕਰਕੇ ਨਿਕਲ ਜਾਂਦੇ ਨੇ ਤੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਉਹਨਾਂ ਨੇ ਜੋ ਆ ਗਹਿਣੇ ਵੇਚ ਕੇ ਜੋ ਕਰਜ਼ਾ ਸੀਗਾ ਉਹ ਦੇ ਦਿੱਤਾ ਹੈ। ਤਾਂ ਆਪ ਸਰਕਾਰ ਦੇ ਵੱਲੋਂ ਅਜਿਹੀ ਰਣਨੀਤੀ ਬਣਾਈ ਜਾ ਰਹੀ ਹੈ, ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਤੇ ਦੂਜੇ ਪਾਸੇ ਰਾਜਾ ਵੜਿੰਗ ਦੇ ਵੱਲੋਂ ਵੀ ਸਵਾਲ ਚੁੱਕੇ ਗਏ ਸੀ ਰਵਨੀਤ ਸਿੰਘ ਬਿੱਟੂ ਤੇ ਕਿ ਇੰਨੇ ਸਾਲਾਂ ਦੇ ਵਿੱਚ ਕੀ ਉਹ ਆਪਣਾ ਘਰ ਵੀ ਨਹੀਂ ਬਣਾ ਸਕੇ। ਜੇਕਰ ਗੱਲ ਕਰੀਏ ਰਵਨੀਤ ਸਿੰਘ ਬਿੱਟੂ ਤੇ ਲਗਾਤਾਰ ਹੀ ਰਾਜਾ ਵੜਿੰਗ ਆਹਮੋ ਸਾਹਮਣੇ ਹੋ ਰਹੇ ਨੇ, ਲਗਾਤਾਰ ਇਹਨਾਂ ਦੀ ਟਵੀਟ ਵਾਰ ਵੀ ਸਾਹਮਣੇ ਆਉਂਦੀ ਰਹੀ ਹੈ, ਲਗਾਤਾਰ ਟਵੀਟ ਤੇ ਵੀ ਜੋ ਇੱਕ ਦੂਜੇ ਤੇ ਸਵਾਲ ਖੜੇ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਬੀਤੇ ਦਿਨਾਂ ਦੀ ਗੱਲ ਕਰ ਲਈਏ ਤਾਂ ਰਵਨੀਤ ਸਿੰਘ ਬਿੱਟੂ ਜਿਨ੍ਹਾਂ ਨੇ ਰਾਜਾ ਵੜਿੰਗ ਤੇ ਸਵਾਲ ਵੀ ਚੁੱਕੇ ਸੀ, ਉਹਨਾਂ ਨੇ ਕਿਹਾ ਸੀ ਕਿ ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ, ਤੁਸੀਂ ਜੋ ਮਹਾਤਮਾ ਗਾਂਧੀ ਨੇ ਉਹਨਾਂ ਦੀ ਤਸਵੀਰ ਤੁਸੀਂ ਵਰਤ ਨਹੀਂ ਰਹੇ ਹੋ। ਦੂਜੇ ਪਾਸੇ ਰਾਜਾ ਵੜਿੰਗ ਜੋ ਨੇ ਉਹ ਰਵਨੀਤ ਸਿੰਘ ਬਿੱਟੂ ਤੇ ਸਵਾਲ ਖੜੇ ਕਰਦੇ ਨੇ ਕਿ ਤੁਸੀਂ ਪਹਿਲਾਂ ਤਾਂ ਬੇਅੰਤ ਸਿੰਘ ਜੋ ਨੇ ਉਹਨਾਂ ਦੀ ਤੁਸੀਂ ਤਸਵੀਰ ਲਗਾ ਕੇ ਚੋਣ ਪ੍ਰਚਾਰ ਕਰਦੇ ਹੋ ਤੇ ਉਸ ਤੋਂ ਬਾਅਦ ਜਦੋਂ ਲੋਕਾਂ ਦੇ ਵੱਲੋਂ ਤੁਹਾਨੂੰ ਕਿਹਾ ਜਾਂਦਾ ਹੈ, ਤੁਹਾਡੇ ਤੇ ਸਵਾਲ ਕੀਤੇ ਜਾਂਦੇ ਨੇ, ਤੁਹਾਨੂੰ ਗੱਦਾਰ ਕਿਹਾ ਜਾਂਦਾ ਹੈ, ਤਾਂ ਤੁਸੀਂ ਉਹ ਤਸਵੀਰਾਂ ਹਟਾ ਦਿੰਦੇ ਹੋ। ਤਾਂ ਲਗਾਤਾਰ ਟਵੀਟ ਵਾਰ ਇਹਨਾਂ ਦੀ ਜਾਰੀ ਹੈ ਤੇ ਹੁਣ ਰਵਨੀਤ ਸਿੰਘ ਬਿੱਟੂ ਨੇ ਮੁੜ ਤੋਂ ਸਵਾਲ ਖੜੇ ਕੀਤੇ ਨੇ ਹਾਈ ਕਮਾਂਡ ਤੇ, Congress ਹਾਈ ਕਮਾਂਡ ਤੇ, ਰਾਜਾ ਵੜਿੰਗ ਤੋਂ ਸਵਾਲ ਪੁੱਛੇ ਨੇ ਤੇ ਨਾਲ ਹੀ ਅੰਮ੍ਰਿਤਾ ਵੜਿੰਗ ਤੋਂ ਸਵਾਲ ਪੁੱਛੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਇਹਨਾਂ ਦੇ ਵੱਲੋਂ ਹੁਣ ਕੀ ਪ੍ਰਤੀਕਿਰਿਆ ਸਾਹਮਣੇ ਆਂਦੀ ਹੈ, ਰਾਜਾ ਵੜਿੰਗ ਦੇ ਵੱਲੋਂ, ਅੰਮ੍ਰਿਤਾ ਵੜਿੰਗ ਦੇ ਵੱਲੋਂ ਕੀ ਜਵਾਬ ਰਵਨੀਤ ਸਿੰਘ ਬਿੱਟੂ ਨੂੰ ਦਿੱਤਾ ਜਾਵੇਗਾ। ਹੋਰ ਵੱਡੀਆਂ ਖਬਰਾਂ ਦੇ ਲਈ ਜੁੜੇ ਰਹੋ ਤੁਸੀਂ ਹਮਦਰਦ ਟੀਵੀ ਦੇ ਨਾਲ।